ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਇੱਕ ਹੋਰ tarot card reading ਦੀ ਵੀਡੀਓ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅੱਜ ਦੀ ਰੀਡਿੰਗ ਵਿੱਚ ਜੇ ਤੁਸੀਂ ਕਿਸੇ ਵੀ ਇਨਸਾਨ ਦੇ ਬਾਰੇ ਜਾਣਨਾ ਚਾਹੁੰਦੇ ਹੋ ਕਿ ਉਹ ਤੁਹਾਡੇ ਬਾਰੇ ਕੀ ਸੋਚਦਾ ਹੈ, ਤਾਂ ਅੱਜ ਦੀ ਰੀਡਿੰਗ ਤੁਹਾਡੇ ਲਈ ਹੈ। ਅੱਜ ਦੀ ਰੀਡਿੰਗ ਵਿੱਚ ਤੁਸੀਂ ਕਰਨਾ ਕੀ ਹੈ, ਇਹ ਤੁਹਾਡੇ ਸਾਹਮਣੇ ਅਸੀਂ ਪੰਜ ਨੰਬਰ ਲੈ ਕੇ ਆਏ ਹਾਂ। ਉਸ ਨੂੰ ਤੁਸੀਂ ਧਿਆਨ ਨਾਲ ਦੇਖਣਾ ਹੈ। ਜਿਹੜਾ ਨੰਬਰ ਤੁਹਾਨੂੰ ਅਟਰੈਕਟ ਕਰ ਰਿਹਾ ਹੈ, ਉਹ ਨੰਬਰ ਤੁਸੀਂ ਚੁਣ ਲੈਣਾ ਹੈ। ਉਸ ਇਨਸਾਨ ਦੇ ਬਾਰੇ ਜਿਸ ਦੇ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ, ਉਹ ਇਨਸਾਨ ਕੋਈ ਵੀ ਹੋ ਸਕਦਾ ਹੈ, ਤੁਹਾਡਾ ਹਸਬੈਂਡ, ਵਾਈਫ, ਤੁਹਾਡੀ ਮਦਰ ਇਨ ਲਾ, ਫਾਦਰ ਇਨ ਲਾ, ਤੁਹਾਡਾ ਦੋਸਤ, ਮਿੱਤਰ, ਕੋਈ ਵੀ ਐਨੀ ਪਰਸਨ ਹੋ ਸਕਦਾ ਹੈ ਜਿਸ ਦੇ ਬਾਰੇ ਤੁਸੀਂ ਪੁੱਛ ਸਕਦੇ ਹੋ। ਤੁਸੀਂ ਇੱਕ ਬੰਦੇ ਦੇ ਬਾਰੇ ਹੀ ਨਹੀਂ, ਤੁਸੀਂ ਇੱਥੇ ਪੰਜ ਆਪਸ਼ਨ ਹੈ, ਮੈਕਸਿਮਮ ਪੰਜ ਬੰਦਿਆਂ ਦੇ ਬਾਰੇ ਅਲੱਗ-ਅਲੱਗ ਬੰਦੇ ਵਾਸਤੇ ਅਲੱਗ-ਅਲੱਗ ਨਾਮ, ਸੌਰੀ, ਅਲੱਗ-ਅਲੱਗ ਨੰਬਰ ਤੁਸੀਂ ਚੁਣਨਾ ਹੈ। ਸ਼ਰਤ ਸਿਰਫ ਇੰਨੀ ਹੈ ਕਿ ਮੇਰੀ ਰੀਡਿੰਗ ਸ਼ੁਰੂ ਕਰਨ ਤੋਂ ਪਹਿਲੇ ਤੁਸੀਂ ਉਸ ਇਨਸਾਨ ਦਾ ਉਹ ਨੰਬਰ ਚੁਣ ਲੈਣਾ ਹੈ, ਕਿਉਂਕਿ ਰੀਡਿੰਗ ਸ਼ੁਰੂ ਕਰਨ ਤੋਂ ਬਾਅਦ ਤੁਸੀਂ ਨਾ ਹੀ ਨੰਬਰ ਚੇਂਜ ਕਰ ਸਕਦੇ ਹੋ, ਨਾ ਹੀ ਉਹ ਪਰਸਨ ਦਾ ਨਾਮ ਚੇਂਜ ਕਰ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਛੀ ਤਰ੍ਹਾਂ ਸਮਝ ਆ ਗਿਆ ਹੋਵੇਗਾ, ਪਰ ਹਾਲੇ ਇੱਥੇ ਬਸ ਨਹੀਂ ਹੈ। ਇਸ ਤੋਂ ਇਲਾਵਾ ਜੇ ਤੁਹਾਨੂੰ ਚਾਹੁੰਦੇ ਹੋ ਕਿ ਤੁਹਾਨੂੰ ਇੱਕਦਮ ਯੂਨੀਵਰਸ, ਪਰਮਾਤਮਾ, ਵਾਹਿਗੁਰੂ, ਅੱਲਾ, ਈਸ਼ਵਰ ਤੁਹਾਨੂੰ ਬਿਲਕੁਲ ਸੱਚਾਈ ਦੱਸਣ ਉਸ ਇਨਸਾਨ ਦੀ, ਤਾਂ ਤੁਹਾਨੂੰ ਐਨਰਜੀਜ਼ ਕਨੈਕਟ ਕਰਨੀਆਂ ਪੈਂਦੀਆਂ ਹਨ ਮੇਰੇ ਨਾਲ ਤੇ ਪਰਮਾਤਮਾ ਦੇ ਨਾਲ, ਯੂਨੀਵਰਸ ਨਾਲ, ਡਿਵਾਈਨ ਨਾਲ। ਕਨੈਕਟ ਕਿਵੇਂ ਕਰਨਾ ਹੈ? ਕਮੈਂਟ ਕਰਨਾ ਹੈ, ਸਿੰਪਲ ਹੈ। ਜਦੋਂ ਤੁਹਾਡਾ ਕਮੈਂਟ ਆ ਜਾਂਦਾ ਹੈ ਤਾਂ ਤੁਹਾਡੀ ਐਨਰਜੀ ਸਾਡੇ ਨਾਲ ਜੁੜ ਜਾਂਦੀ ਹੈ ਜੀ। Thanks universe ਕਰੋ, ਪੋਜ਼ਿਟਿਵ ਐਨਰਜੀ ਕਲੇਮ ਕਰੋ, ਠੀਕ ਹੈ ਜੀ। ਤੇ ਚਲੋ ਜੀ, ਮੈਂ ਸ਼ੁਰੂ ਕਰਨ ਵਾਲੀ ਹਾਂ reading. Please universe, please guide us. ਜੋ ਵੀ ਮੇਰੇ ਵਿਊਅਰਸ ਜਿਸ ਇਨਸਾਨ ਦੇ ਬਾਰੇ ਪੁੱਛਣਾ ਚਾਹੁੰਦੇ ਹਨ ਕਿ ਉਹ ਉਹਨਾਂ ਬਾਰੇ ਕੀ ਸੋਚਦੇ ਹਨ, ਤਾਂ ਪਲੀਜ਼ ਦੱਸੋ ਜੀ। Okay, number one, number two, number three, number four ਤੇ ਇਹ ਨੰਬਰ ਪੰਜ। ਠੀਕ ਹੈ ਜੀ। ਤੇ ਹੁਣ ਸਭ ਤੋਂ ਪਹਿਲੇ ਆਪਾਂ ਨੰਬਰ ਇੱਕ ਦਾ ਦੇਖਾਂਗੇ ਕਿ ਜਿਸ ਵੀ ਇਨਸਾਨ ਦੇ ਬਾਰੇ ਤੁਸੀਂ ਸੋਚਿਆ ਹੈ, ਉਹ ਇਨਸਾਨ ਤੁਹਾਡੇ ਬਾਰੇ ਕੀ ਸੋਚਦਾ ਹੈ। ਓਕੇ ਜੀ, ਸਟਰੈਂਥ। ਦੇਖੋ ਜੀ, ਜਿਸ ਵੀ ਇਨਸਾਨ ਦੇ ਬਾਰੇ ਤੁਸੀਂ ਪੁੱਛਿਆ ਹੈ, ਉਹ ਇਨਸਾਨ ਤੁਹਾਨੂੰ ਬਹੁਤ ਅੱਛਾ ਇਨਸਾਨ ਮੰਨਦੇ ਹਨ, ਠੀਕ ਹੈ। ਉਹਨਾਂ ਨੂੰ ਲੱਗਦਾ ਹੈ ਕਿ ਤੁਹਾਡੇ ਜੀਵਨ ਵਿੱਚ ਬੜੇ ਸਾਰੇ ਦੁੱਖ ਆਏ ਹਨ, ਬਹੁਤ ਸਾਰੇ ਸਟਰਗਲ, ਪਰੇਸ਼ਾਨੀਆਂ ਤੁਹਾਡੇ ਜੀਵਨ ਵਿੱਚ ਆਈਆਂ ਹਨ, ਪਰ ਤੁਸੀਂ ਇੱਕ ਇਸ ਤਰ੍ਹਾਂ ਦੇ ਇਨਸਾਨ ਹੋ ਕਿ ਤੁਹਾਨੂੰ ਆਪਣੇ ਉੱਤੇ ਵਿਸ਼ਵਾਸ ਹੈ ਕਿ ਤੁਸੀਂ ਸਾਰੀ ਪਰੇਸ਼ਾਨੀਆਂ ਨੂੰ ਜਿੱਤ ਲੈਂਦੇ ਹੋ, ਯਾਨੀ ਕਿ ਤੁਸੀਂ ਹਰ ਦੁੱਖ, ਹਰ ਪਰੇਸ਼ਾਨੀ ਵਿੱਚ ਆਪਣੇ ਆਪ ਨੂੰ ਇਸ ਤਰ੍ਹਾਂ ਪੋਜ਼ਿਟਿਵ ਫੀਲ ਕਰਦੇ ਹੋ, ਇਸ ਤਰ੍ਹਾਂ ਢਾਲ ਲੈਂਦੇ ਹੋ ਕਿ ਉਸ ਦੁੱਖ ਪਰੇਸ਼ਾਨੀ ਨੂੰ ਹਾਰਨਾ ਪੈ ਜਾਂਦਾ ਹੈ, ਠੀਕ ਹੈ। ਨਾਲ ਦੀ ਨਾਲ ਇਹ ਇਨਸਾਨ ਸੋਚਦਾ ਹੈ, ਜਿਸ ਦੇ ਬਾਰੇ ਵੀ ਤੁਸੀਂ ਪੁੱਛਿਆ ਹੈ, ਕਿ ਤੁਸੀਂ ਬਹੁਤ ਜ਼ਿਆਦਾ ਮਿਹਨਤੀ ਹੋ। ਤੁਸੀਂ ਕਿਸੇ ਨੂੰ ਵੀ ਖੁਸ਼ ਕਰਨ ਵਾਸਤੇ ਮਤਲਬ ਇਸ ਤਰ੍ਹਾਂ ਮਿੱਠੀਆਂ ਮਿੱਠੀਆਂ ਗੱਲਾਂ ਨਹੀਂ ਕਰਦੇ ਹੋ। ਤੁਹਾਨੂੰ ਫਾਲਤੂ ਰਹਿਣਾ, ਫਾਲਤੂ ਲੋਕਾਂ ਨਾਲ ਰਹਿਣਾ ਪਸੰਦ ਨਹੀਂ ਹੋਏਗਾ ਤੇ ਇਸ ਤੋਂ ਇਲਾਵਾ ਤੁਸੀਂ ਇਕੱਲੇ ਰਹਿਣਾ ਪਸੰਦ ਕਰਦੇ ਹੋਵੋਗੇ। ਜੇ ਇਹ ਸਭ ਗੱਲਾਂ ਤੁਹਾਡੇ ਨਾਲ ਰੈਜ਼ੋਨੇਟ ਹੋ ਰਹੀਆਂ ਹਨ ਤਾਂ ਕਮੈਂਟ ਜ਼ਰੂਰ ਕਰਨਾ ਜੀ।
ਹੂੰ ਤੁਸੀਂ ਨਾ ਮਤਲਬ ਜਿਸ ਤਰ੍ਹਾਂ ਕਹਿੰਦੇ ਹਨ ਨਾ, ਇਸ ਤਰ੍ਹਾਂ ਦੇ ਕੰਮ ਚੁਣਦੇ ਹੋ ਜਿਹੜੇ ਰਿਸਕ, ਰਿਸਕ ਕਹਿਣਾ ਇੱਥੇ ਸਹੀ ਨਹੀਂ ਹੋਏਗਾ ਉਹ ਵਰਡ, ਮੁਸ਼ਕਿਲ ਕੰਮ, ਮੁਸ਼ਕਿਲ ਕੰਮਾਂ ਨੂੰ ਚੁਣਨਾ ਤੁਹਾਨੂੰ ਅੱਛਾ ਲੱਗਦਾ ਹੈ। ਇਸ ਤਰ੍ਹਾਂ ਦੇ ਤੁਸੀਂ ਇਨਸਾਨ ਹੋ, ਇਸ ਤਰ੍ਹਾਂ ਦੇ ਕੰਮ ਚੁਣਦੇ ਹੋ ਜੋ ਕਿ ਲੋਕੀ ਜਿਹੜਾ ਕੰਮ ਸੋਚਣ ਤੋਂ ਪਹਿਲੇ, ਕਰਨ ਤੋਂ ਪਹਿਲੇ ਡਰਦੇ ਹਨ, ਪਰ ਤੁਸੀਂ ਉਹ ਕੰਮ ਕਰਨ ਦੀ ਹਿੰਮਤ ਰੱਖਦੇ ਹੋ। ਤੁਹਾਡੇ ਆਸ-ਪਾਸ ਕੁਝ ਇਸ ਤਰ੍ਹਾਂ ਦੇ ਲੋਕ ਹਨ ਜੋ ਤੁਹਾਡੇ ਵਾਸਤੇ ਅੱਛੇ ਨਹੀਂ ਹਨ, ਪਰ ਫਿਰ ਵੀ ਤੁਸੀਂ ਉਹਨਾਂ ਦੇ ਨਾਲ ਦੋਸਤੀ ਕਰਕੇ ਰੱਖੀ ਹੈ। ਇਸ ਤਰ੍ਹਾਂ ਦਾ ਉਹ ਇਨਸਾਨ ਸੋਚ ਰਿਹਾ ਹੈ ਜਿਸ ਦੇ ਬਾਰੇ ਤੁਸੀਂ ਪੁੱਛਿਆ ਹੈ। ਇਸ ਤੋਂ ਇਲਾਵਾ ਕਿਧਰੇ ਨਾ ਕਿਧਰੇ ਉਹ ਤੁਹਾਨੂੰ ਇੱਕ ਗੁੱਸੇ ਵਾਲਾ ਇਨਸਾਨ ਵੀ ਮੰਨਦੇ ਹਨ। ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲੇ ਉਹ ਕਈ ਵਾਰ ਸੋਚਦੇ ਹਨ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਕਿਧਰੇ ਤੁਸੀਂ ਨਾਰਾਜ਼ ਨਾ ਹੋ ਜਾਓ। ਤੁਸੀਂ ਇੱਕ ਆਤਮ ਵਿਸ਼ਵਾਸ ਨਾਲ ਭਰੇ ਇਨਸਾਨ ਹੋ ਜਿਸ ਦੇ ਲਈ ਕੋਈ ਵੀ ਕੰਮ ਇੰਪੋਸੀਬਲ ਨਹੀਂ ਹੈ, ਕੋਈ ਵੀ ਕੰਮ ਨਾਮੁਮਕਿਨ ਨਹੀਂ ਹੈ। ਇਸ ਤਰ੍ਹਾਂ ਦੀ ਸੋਚ ਉਹ ਤੁਹਾਡੇ ਲਈ ਰੱਖਦੇ ਹਨ, ਜਿਨ੍ਹਾਂ ਨੇ ਵੀ ਨੰਬਰ ਇੱਕ ਚੁਣਿਆ ਹੈ। ਠੀਕ ਹੈ ਜੀ, ਜੇ ਤੁਹਾਡੇ ਨਾਲ ਰੈਜ਼ੋਨੇਟ ਹੋਇਆ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਚਲੋ ਜੀ, ਦੇਖ ਲੈਂਦੇ ਹਾਂ ਜਿਨ੍ਹਾਂ ਨੇ ਨੰਬਰ ਦੋ ਚੁਣਿਆ ਹੈ ਉਹਨਾਂ ਦੇ ਲਈ ਉਹ ਇਨਸਾਨ ਕੀ ਸੋਚਦਾ ਹੈ ਜਾਂ ਕੀ ਸੋਚਦੀ ਹੈ। ਓਕੇ, ਹੂੰ ਦੇਖੋ ਜੀ, ਜਿਨ੍ਹਾਂ ਨੇ ਨੰਬਰ ਦੋ ਚੁਣਿਆ ਹੈ ਉਹ ਇਨਸਾਨ ਤੁਹਾਨੂੰ ਬਹੁਤ ਜ਼ਿਆਦਾ ਗਿਆਨੀ, ਬਹੁਤ ਜ਼ਿਆਦਾ ਨੌਲੇਜੇਬਲ ਇਨਸਾਨ ਸਮਝਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਤੁਹਾਨੂੰ ਬਹੁਤ ਜ਼ਿਆਦਾ ਚੀਜ਼ਾਂ ਦੀ ਨੌਲੇਜ ਹੈ, ਬਹੁਤ ਜ਼ਿਆਦਾ ਗਿਆਨ ਹੈ ਜੋ ਤੁਸੀਂ ਲੋਕਾਂ ਨੂੰ ਵੰਡਦੇ ਰਹਿੰਦੇ ਹੋ। ਉਹਨਾਂ ਨੂੰ ਲੱਗਦਾ ਹੈ ਕਿ ਤੁਹਾਡੇ ਕੋਲ ਹਰ ਤਾਲੇ ਦੀ ਚਾਬੀ ਹੈ, ਮਤਲਬ ਕਿ ਕੋਈ ਵੀ ਇਨਸਾਨ ਜੇ ਤੁਹਾਡੇ ਕੋਲ ਕੋਈ ਸਲਾਹ ਲੈਣ ਆਂਦਾ ਹੈ ਤਾਂ ਤੁਸੀਂ ਉਸ ਨੂੰ ਸਲਾਹ ਦੇਣ ਬੈਠ ਜਾਂਦੇ ਹੋ, ਹਰ ਕਿਸੇ ਦਾ ਦੁੱਖ ਸੁਣਦੇ ਹੋ, ਹਰ ਕਿਸੇ ਦੇ ਦੁੱਖ ਨੂੰ ਕਿਵੇਂ ਦੂਰ ਕਰਨਾ ਹੈ ਉਹ ਵੀ ਤੁਹਾਨੂੰ ਪਤਾ ਹੈ। ਹਰ ਕਿਸੇ ਨੂੰ ਜੋ ਮਤਲਬ ਕਹਿੰਦੇ ਹਨ ਨਾ ਕਿ ਸਲਾਹਕਾਰ ਜੋ ਹੁੰਦਾ ਹੈ ਸਮਾਜ ਵਿੱਚ ਵੀ, ਜੋ ਕਹਿੰਦੇ ਹਨ ਕਿ ਲੋਕਾਂ ਨੂੰ ਸਲਾਹ ਦਿੰਦਾ ਹੈ ਤਾਂ ਉਹਨਾਂ ਦਾ ਅੱਛਾ ਹੁੰਦਾ ਹੈ, ਕੁਝ ਇਸ ਤਰ੍ਹਾਂ ਦੇ ਤੁਸੀਂ ਇਨਸਾਨ ਹੈਗੇ ਹੋ। ਇਸ ਤਰ੍ਹਾਂ ਦਾ ਉਹ ਤੁਹਾਨੂੰ ਸੋਚ ਰਿਹਾ ਹੈ ਜੋ ਵੀ ਇਨਸਾਨ ਦੇ ਬਾਰੇ ਤੁਸੀਂ ਪੁੱਛਿਆ ਹੈ। ਉਹ ਵੀ ਬਹੁਤ ਪੋਜ਼ਿਟਿਵ ਹੈ ਜਿਸ ਦੇ ਬਾਰੇ ਤੁਸੀਂ ਪੁੱਛਿਆ ਹੈ ਨਾ, ਉਹਨਾਂ ਨੂੰ ਇਹ ਦੇਖ ਕੇ ਖੁਸ਼ੀ ਹੁੰਦੀ ਹੈ ਕਿ ਤੁਸੀਂ ਹਰ ਕਿਸੇ ਦੀ ਹੈਲਪ ਕਰਦੇ ਹੋ, ਹਰ ਕਿਸੇ ਦਾ ਦੁੱਖ ਸੁਣਦੇ ਹੋ, ਹਰ ਕਿਸੇ ਨੂੰ ਸਲਾਹ ਦਿੰਦੇ ਹੋ, ਤਾਂ ਇਹ ਪੋਜ਼ਿਟਿਵ ਹਨ ਤੁਹਾਡੇ ਬਾਰੇ, ਉਹਨਾਂ ਨੂੰ ਵੀ ਦੇਖ ਕੇ ਅੱਛਾ ਲੱਗਦਾ ਹੈ। ਤੁਸੀਂ ਟੀਚਰ ਹੋ ਸਕਦੇ ਹੋ, ਪ੍ਰੋਫੈਸਰ ਹੋ ਸਕਦੇ ਹੋ, ਜਾਂ ਫਿਰ ਇਸ ਐਸੇ ਕੰਮ ਵਿੱਚ ਹੋ ਸਕਦੇ ਹੋ ਜਿਹਦੇ ਵਿੱਚ ਤੁਸੀਂ ਸਭ ਨੂੰ ਅੱਛੀ ਅੱਛੀ ਸਲਾਹ ਦਿੰਦੇ ਹੋਵੋਗੇ, ਹੈ ਨਾ, ਜਾਂ ਫਿਰ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋਵੋਗੇ, ਕੁਝ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਉਹ ਇਨਸਾਨ ਨਾ, ਉਹ ਪਰਸਨ ਤੁਹਾਨੂੰ ਕੋਈ ਇੱਕ ਕਿਸਮ ਦਾ ਆਲਸੀ ਇਨਸਾਨ ਵੀ ਸਮਝਦੇ ਹਨ। ਠੀਕ ਹੈ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਸਮਝਾ ਕਿ ਜੇ ਤੁਸੀਂ ਲੋਕਾਂ ਨੂੰ ਸਲਾਹ ਦੇ ਰਹੇ ਹੋ, ਉਹਨਾਂ ਦੇ ਦੁੱਖ ਦੂਰ ਕਰ ਰਹੇ ਹੋ, ਉਹ ਪੋਜ਼ਿਟਿਵ ਵਿੱਚ ਵੀ ਲੈ ਰਹੇ ਹਨ, ਪਰ ਕਿਤੇ ਨਾ ਕਿਤੇ ਕੁਝ ਕੁਝ ਨੈਗੇਟਿਵ ਵਿੱਚ ਵੀ ਲੈਂਦੇ ਹਨ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਆਲਸੀ ਕਿਸਮ ਦੇ ਇਨਸਾਨ ਹੋ, ਤੁਹਾਨੂੰ ਤਾਂ ਅੱਛਾ ਲੱਗਦਾ ਹੈ ਘੰਟੋ ਘੰਟੋ ਇੱਕ ਜਗ੍ਹਾ ਤੇ ਬੈਠੇ ਰਹਿੰਦੇ ਹੋ, ਚਾਰ ਪੰਜ ਲੋਕ ਆਏ, ਤੁਸੀਂ ਉਹਨਾਂ ਨਾਲ ਗੱਲਾਂ ਕਰ ਰਹੇ ਹੋ, ਉਹਨਾਂ ਨੂੰ ਸਲਾਹ ਮਸ਼ਵਰਾ ਕਰ ਰਹੇ ਹੋ, ਤੁਹਾਨੂੰ ਅੱਛਾ ਲੱਗਦਾ, ਪਰ ਉਹ ਇਨਸਾਨ ਨੂੰ ਐਸਾ ਅੱਛਾ ਨਹੀਂ ਲੱਗਦਾ ਹੈ। ਇਸ ਤੋਂ ਇਲਾਵਾ ਉਹ ਇਨਸਾਨ ਤੁਹਾਡੇ ਬਾਰੇ ਸੋਚਦਾ ਹੈ ਕਿ ਜੋ ਤੁਹਾਨੂੰ ਪਸੰਦ ਹੈ ਨਾ, ਡਰੈਸਿੰਗ ਸੈਂਸ ਦੇ ਬਾਰੇ ਵਿੱਚ ਇੱਥੇ ਐਨਰਜੀਜ਼ ਆ ਰਹੀਆਂ ਹਨ ਕਿ ਜੋ ਉਹ ਪਹਿਨਾਵਾ, ਮਤਲਬ ਜਿਸ ਤਰ੍ਹਾਂ ਲੋਕਾਂ ਨੂੰ ਹੁੰਦਾ ਨਾ ਸ਼ੋ ਆਫ ਕਰਨਾ, ਉਹ ਤੁਹਾਡੇ ਵਿੱਚ ਬਿਲਕੁਲ ਨਹੀਂ ਹੈ। ਸਿੰਪਲ ਕੱਪੜੇ ਪਾਉਂਦੇ ਹੋ ਤੁਸੀਂ, ਲੋਕਾਂ ਨੂੰ ਦਿਖਾਉਣ ਵਾਸਤੇ ਨਹੀਂ ਕਿ ਜੋ ਟ੍ਰੈਂਡਿੰਗ ਚੱਲ ਰਿਹਾ ਹੈ, ਟ੍ਰੈਂਡ ਵਿੱਚ ਚੱਲ ਰਿਹਾ ਉਹ ਕੱਪੜਾ ਪਾਣਾ ਨਹੀਂ। ਜੋ ਤੁਹਾਨੂੰ ਅੱਛਾ ਲੱਗਦਾ ਹੈ, ਉਹ ਤੁਸੀਂ ਉਸ ਤਰ੍ਹਾਂ ਦਾ ਕੱਪੜਾ ਪਾਉਂਦੇ ਹੋ। ਇਸ ਤਰ੍ਹਾਂ ਦੀ ਡਰੈਸਿੰਗ ਸੈਂਸ ਹੈ। ਇਸ ਤਰ੍ਹਾਂ ਦਾ ਤੁਹਾਡਾ ਇਨਸਾਨ ਜੋ ਵੀ ਹੈ, ਉਹ ਇਸ ਤਰ੍ਹਾਂ ਦਾ ਤੁਹਾਡੇ ਬਾਰੇ ਸੋਚ ਰਿਹਾ ਹੈ। ਇਸੇ ਤਰ੍ਹਾਂ ਦੀ ਐਨਰਜੀ ਇੱਥੇ ਦਿਖਾਈ ਦੇ ਰਹੀਆਂ ਹਨ। ਪਾਇਲ ਨੰਬਰ ਦੋ ਜਿਨ੍ਹਾਂ ਨੇ ਵੀ ਚੁਣਿਆ ਹੈ ਆਪਣੇ ਇਨਸਾਨ ਦੇ ਬਾਰੇ, ਉਹ ਇਹੀ ਤੁਹਾਡੇ ਬਾਰੇ ਸੋਚਦੇ ਹਨ। ਜੇ ਤੁਹਾਡੇ ਨਾਲ ਰੈਜ਼ੋਨੇਟ ਹੋਇਆ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ। ਚਲੋ ਜੀ, ਹੁਣ ਦੇਖ ਲੈਂਦੇ ਹਾਂ ਜਿਨ੍ਹਾਂ ਨੇ ਨੰਬਰ ਤਿੰਨ ਚੁਣਿਆ ਹੈ, ਉਹ ਇਨਸਾਨ ਤੁਹਾਡੇ ਬਾਰੇ ਕੀ ਸੋਚਦੇ ਹਨ। ਓਕੇ, ਟੈਨ ਆਫ ਕੱਪਸ। ਦੇਖੋ, ਇਹ ਇਨਸਾਨ ਨਾ ਤੁਹਾਡੇ ਬਾਰੇ, ਸਭ ਤੋਂ ਪਹਿਲੇ ਤਾਂ ਇਹ ਤੁਹਾਡਾ ਕੋਈ ਦੋਸਤ ਹੋ ਸਕਦਾ ਹੈ, ਠੀਕ ਹੈ, ਜਾਂ ਤੁਹਾਡਾ ਕੋਈ ਲਵ ਪਾਰਟਨਰ ਹੋ ਸਕਦਾ ਹੈ। ਇਹ ਇਨਸਾਨ ਜਿਸ ਤਰ੍ਹਾਂ ਦਾ ਤੁਹਾਨੂੰ, ਤੁਹਾਡੀ ਨੇਚਰ ਨੂੰ ਦੇਖਦਾ ਹੈ ਨਾ, ਮਤਲਬ ਜੋ ਇਸ ਇਨਸਾਨ ਨੂੰ ਪਸੰਦ ਹੈ, ਠੀਕ ਹੈ, ਉਹ ਸਭ ਕੁਝ, ਉਹ ਸਾਰੀਆਂ ਖੂਬੀਆਂ ਉਹ ਤੁਹਾਡੇ ਅੰਦਰ ਦੇਖਦਾ ਹੈ ਜਾਂ ਦੇਖਦੀ ਹੈ। ਜਿਸ ਤਰ੍ਹਾਂ ਕਿ ਕੋਈ ਇਨਸਾਨ ਸੋਚਦਾ ਹੈ ਨਾ ਕਿ ਮੇਰੇ ਕੋਲ ਇੱਕ ਦੋਸਤ ਹੋਵੇ ਤਾਂ ਉਹ ਤੁਸੀਂ ਉਸ ਤਰ੍ਹਾਂ ਦੇ ਹੋ, ਜਾਂ ਫਿਰ ਕੋਈ ਸੋਚਦਾ ਹੈ ਕਿ ਮੇਰਾ ਲਾਈਫ ਪਾਰਟਨਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਤਾਂ ਉਹ ਵੀ ਖੂਬੀਆਂ ਤੁਹਾਡੇ ਵਿੱਚੋਂ ਦੇਖਦੇ ਹਨ ਕਿ ਹਾਂ, ਲਾਈਫ ਪਾਰਟਨਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਤੁਹਾਡੇ ਵਿੱਚ ਕੋਈ ਕਮੀ ਨਹੀਂ ਹੈ। ਤੁਹਾਡੇ ਨਾਲ ਰਹਿ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ। ਤੁਹਾਡੇ ਨਾਲ ਜੋ ਵੀ ਇਨਸਾਨ ਰਹੇਗਾ, ਉਹ ਹਮੇਸ਼ਾ ਖੁਸ਼ ਰਹੇਗਾ, ਇਸ ਤਰ੍ਹਾਂ ਦਾ ਉਹਨਾਂ ਦਾ ਮੰਨਣਾ ਹੈ। ਉਹ ਤੁਹਾਡੇ ਬਾਰੇ ਇਹ ਸੋਚਦੇ ਹਨ ਕਿ ਤੁਸੀਂ ਲੋਕਾਂ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੰਦੇ ਹੋ, ਬੜੇ ਪਿਆਰ ਨਾਲ ਲੋਕਾਂ ਨਾਲ ਗੱਲਾਂ ਕਰਦੇ ਹੋ। ਜਿੱਧਰ ਵੀ ਤੁਸੀਂ ਜਾਓਗੇ, ਖੁਸ਼ੀਆਂ ਪਿੱਛੇ ਪਿੱਛੇ ਹੀ ਤੁਹਾਡੇ ਆ ਜਾਣਗੀਆਂ। ਜ਼ਿੰਦਗੀ ਵਿੱਚ ਜਿੰਨੀਆਂ ਵੀ ਤਕਲੀਫਾਂ ਆਣ, ਤੁਸੀਂ ਉਹਨਾਂ ਨੂੰ ਛੁਪਾ ਦਿੰਦੇ ਹੋ ਕਿਉਂਕਿ ਤੁਹਾਨੂੰ ਖੁਸ਼ ਰਹਿਣਾ ਪਸੰਦ ਹੈ। ਇਸ ਤਰ੍ਹਾਂ ਦਾ ਉਹ ਇਨਸਾਨ ਸੋਚਦੇ ਹਨ। ਨਾਲ ਦੇ ਨਾਲ ਤੁਸੀਂ ਇਸ ਤਰ੍ਹਾਂ ਦੇ ਪਰਸਨ ਹੋਵੋਗੇ, ਇਹ ਮੇਰੀ ਮੇਰੀ ਐਨਰਜੀਸ ਮੈਂ ਤੁਹਾਡੇ ਵਾਸਤੇ ਬੋਲ ਰਹੀ ਹਾਂ ਕਿ ਤੁਸੀਂ ਨਵੇਂ ਕੱਪੜੇ, ਜਿਸ ਤਰ੍ਹਾਂ ਦਾ ਫੈਸ਼ਨ ਚੱਲ ਰਿਹਾ ਹੁੰਦਾ, ਉਸ ਤਰ੍ਹਾਂ ਦਾ ਤੁਸੀਂ ਕੱਪੜੇ ਪਾਉਣ ਦਾ ਤੁਹਾਨੂੰ ਸ਼ੌਂਕ ਹੋਏਗਾ। ਓਕੇ, ਜੇ ਤੁਹਾਡੇ ਨਾਲ ਰੈਜ਼ੋਨੇਟ ਹੋ ਰਿਹਾ ਹੈ ਤਾਂ please comment, please comment, energy connect ਹੋਣੀਆਂ ਚਾਹੀਦੀਆਂ ਹਨ। ਓਕੇ, ਕਿਉਂਕਿ ਇੱਥੇ ਟੈਨ ਆਫ ਕੱਪਸ the energy ਹੈ, ਤਾਂ ਜੇ ਤੁਸੀਂ ਇਸ ਇਨਸਾਨ ਨੂੰ ਆਪਣਾ ਲਵ ਪਾਰਟਨਰ ਮੰਨਦੇ ਹੋ ਤਾਂ ਇਹ ਤੁਹਾਡੇ ਵਾਸਤੇ ਬਹੁਤ ਹੀ ਪੋਜ਼ਿਟਿਵ ਹੈ। ਬਹੁਤ ਹੀ ਪੋਜ਼ਿਟਿਵਿਟੀ ਰੱਖ ਕੇ ਇਹ ਤੁਹਾਨੂੰ ਆਪਣਾ ਜ਼ਿੰਦਗੀ ਤੁਹਾਡੇ ਨਾਲ ਬਿਤਾਉਣਾ ਚਾਹੁੰਦੇ ਹਨ, ਤੁਹਾਨੂੰ ਆਪਣਾ ਲਵ ਪਾਰਟਨਰ ਬਣਾਉਣਾ ਚਾਹੁੰਦੇ ਹਨ। ਓਕੇ ਜੀ, ਸੋ ਐਸੀ ਪਾਰਟਨਰ ਨੰਬਰ ਤਿੰਨ ਵਾਲਿਆਂ ਦੀ ਐਨਰਜੀ ਜੇ ਤੁਹਾਡੇ ਨਾਲ ਰੈਜ਼ੋਨੇਟ ਹੋਈ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ। ਜੀ, ਦੇਖ ਲੈਂਦੇ ਹਾਂ ਜਿਨ੍ਹਾਂ ਨੇ ਨੰਬਰ ਚਾਰ ਚੁਣਿਆ ਹੈ, ਉਹ ਇਨਸਾਨ ਤੁਹਾਡੇ ਬਾਰੇ ਕੀ ਸੋਚਦਾ ਹੈ, ਉਹਦੀ ਰਾਏ ਤੁਹਾਡੇ ਬਾਰੇ ਕੀ ਹੈ। ਓਕੇ, ਏਟ ਆਫ ਕੱਪਸ, ਠੀਕ ਹੈ।
ਹਮ ਦੇਖੋ ਜੀ, ਉਹ ਇਨਸਾਨ ਪਤਾ ਹੈ ਤੁਹਾਡੇ ਬਾਰੇ ਕੀ ਸੋਚਦਾ ਹੈ ਕਿ ਕਿਤੇ ਨਾ ਕਿਤੇ ਨਾ ਤੁਸੀਂ ਕਾਫੀ ਟਾਈਮ ਤੋਂ ਇਕੱਲਾ ਰਹਿਣਾ ਚਾਹੁੰਦੇ ਹੋ, ਠੀਕ ਹੈ? ਮਤਲਬ ਤੁਸੀਂ ਚਾਹੁੰਦੇ ਹੋ ਕਿ ਮੈਨੂੰ ਕੁਝ ਟਾਈਮ ਚਾਹੀਦਾ ਹੈ, ਜਾਂ ਤੁਸੀਂ ਕੋਈ ਫੈਸਲਾ ਵੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਚਾਹ ਰਹੇ ਹੋ ਕਿ ਥੋੜੀ ਸਪੇਸ ਮਿਲੇ, ਠੀਕ ਹੈ? ਸਪੇਸ ਮਤਲਬ ਕਿ ਤੁਸੀਂ ਚਾਹ ਰਹੇ ਹੋ ਮੈਨੂੰ ਥੋੜਾ ਟਾਈਮ ਇਕੱਲਾ ਛੱਡ ਦਿੱਤਾ ਜਾਵੇ ਤਾਂ ਕਿ ਮੈਂ ਜੋ ਵੀ ਫੈਸਲਾ ਲੈਣਾ ਹੈ ਉਹ ਮੇਰਾ ਫੈਸਲਾ ਬਿਲਕੁਲ ਸਹੀ ਹੋਵੇ, ਕਿਉਂਕਿ ਤੁਹਾਨੂੰ ਦੇਖੋ ਇਕੱਲਾਪਨ ਪਸੰਦ ਹੈ। ਤੁਸੀਂ ਆਪਣੀ ਦਿਲ ਦੀਆਂ ਗੱਲਾਂ ਜਿਹੜੀਆਂ ਹਨ ਜ਼ਿਆਦਾ ਸ਼ੇਅਰ ਨਹੀਂ ਕਰਦੇ ਹੋ ਕਿਸੇ ਕਿਸੇ ਦੇ ਵੀ ਨਾਲ, ਤੇ ਜੋ ਵੀ ਫੈਸਲਾ ਲੈਣਾ ਹੈ ਉਹ ਤੁਸੀਂ ਖੁਦ ਹੀ ਲੈਣਾ ਚਾਹੁੰਦੇ ਹੋ, ਸੋਚ ਸਮਝ ਕੇ, ਆਪਣਾ ਦਿਮਾਗ ਲਗਾ ਕੇ। ਇਸ ਤਰ੍ਹਾਂ ਦੀ ਐਨਰਜੀਜ਼ ਤੁਹਾਡੀਆਂ ਨਜ਼ਰ ਆ ਰਹੀਆਂ ਹਨ ਤੇ ਉਹ ਪਰਸਨ ਵੀ ਤੁਹਾਡੇ ਬਾਰੇ ਇਹੀ ਸੋਚਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਮਤਲਬ ਤੁਹਾਨੂੰ ਹਮੇਸ਼ਾ ਇਸ ਤਰ੍ਹਾਂ ਦਾ ਹੀ ਫੀਲ ਹੁੰਦਾ ਹੈ ਕਿ ਮੈਂ ਜੋ ਫੈਸਲਾ ਲੈ ਰਹੀ ਹਾਂ ਕਿ ਉਹੀ ਸਹੀ ਹੈ, ਕਿ ਜੋ ਮੈਂ ਫੈਸਲਾ ਲੈਂਦੀ ਹਾਂ ਉਹੀ ਸਹੀ ਹੈ। ਇਸ ਕਰਕੇ ਉਹ ਤੁਹਾਡੇ ਵਿੱਚ ਇੰਟਰਫੇਅਰ ਵੀ ਨਹੀਂ ਕਰਦੇ ਹਨ, ਤੁਹਾਡੀ ਵੈਲਿਊ ਰੱਖਦੇ ਹਨ, ਮਤਲਬ ਤੁਹਾਡੇ ਫੈਸਲੇ ਦੀ ਇੱਜ਼ਤ ਕਰਦੇ ਹਨ। ਤੁਹਾਡੇ ਫੈਸਲੇ ਦੀ ਇੱਜ਼ਤ ਤਾਂ ਕਰਦੇ ਹਨ, ਪਰ ਕਿਤੇ ਨਾ ਕਿਤੇ ਕੁਝ ਪਰਸੈਂਟ ਉਹਨਾਂ ਦੇ ਦਿਮਾਗ ਵਿੱਚ ਇਹ ਵੀ ਰਹਿੰਦਾ ਹੈ ਕਿ ਤੁਸੀਂ ਥੋੜੇ ਜਿਹੇ ਤੁਹਾਡੇ ਅੰਦਰ ਮੈਂ ਜਿਵੇਂ ਹੁੰਦੀ ਨਾ, ਮੈਂ, ਮੈਨੂੰ ਕੀ ਪਸੰਦ ਹੈ, ਮੈਂ ਕੀ ਕਰਨਾ, ਥੋੜੀ ਜਿਹੀ ਈਗੋ ਦੀ ਪ੍ਰੋਬਲਮ ਵੀ ਉਹਨਾਂ ਦੇ ਮਨ ਵਿੱਚ ਚਲਦੀ ਹੈ ਕਿ ਤੁਹਾਡੇ ਵਾਸਤੇ ਇਹ ਈਗੋ ਦੀ ਪ੍ਰੋਬਲਮ ਹੈ, ਪਰ ਉਹ ਉਸ ਨੂੰ ਜ਼ਿਆਦਾ ਅਹਿਮੀਅਤ ਨਹੀਂ ਦੇ ਰਹੇ ਹਨ, ਠੀਕ ਹੈ? ਉਹਨੂੰ ਇੰਨਾ ਜ਼ਿਆਦਾ ਨੈਗੇਟਿਵਿਟੀ ਵਿੱਚ ਤੁਹਾਡੀ ਇਸ ਪ੍ਰੋਬਲਮ ਨੂੰ ਨਹੀਂ ਲੈ ਰਹੇ ਹਨ। ਕਿਤੇ ਨਾ ਕਿਤੇ ਤੁਹਾਨੂੰ ਉਹ ਗੁੱਸੇ ਵਾਲਾ ਇਨਸਾਨ ਵੀ ਸਮਝਦੇ ਹਨ, ਤੇ ਗੁੱਸਾ ਤੁਹਾਡੇ ਅੰਦਰ ਇੰਨਾ ਹੈ ਕਿ ਤੁਸੀਂ ਇੱਕਦਮ ਗੁੱਸੇ ਦੇ ਕਾਰਨ ਰਿਸ਼ਤਿਆਂ ਨੂੰ ਵੀ ਬੜੀ ਜਲਦੀ ਤੋੜ ਦਿੰਦੇ ਹੋ। ਤੇ ਇੱਥੇ ਇਹ ਵੀ ਉਹ ਇਨਸਾਨ ਜੋ ਹਨ ਜਿਨ੍ਹਾਂ ਦੇ ਬਾਰੇ ਤੁਸੀਂ ਪੁੱਛਿਆ, ਉਹ ਇਹ ਸੋਚਦੇ ਹਨ ਕਿ ਤੁਸੀਂ ਮੂਵ ਔਨ ਕਰਕੇ ਤੁਸੀਂ ਬਹੁਤ ਜਲਦੀ ਭੁੱਲ ਸਕਦੇ ਹੋ ਕਿਸੇ ਵੀ ਚੀਜ਼ ਨੂੰ, ਪਰ ਭੁੱਲਣ ਤੋਂ ਬਾਅਦ ਤੁਹਾਨੂੰ ਫਿਰ ਤੋਂ ਉਸ ਉਸ ਇਨਸਾਨ ਦੀ ਯਾਦ ਆਏਗੀ। ਜਾਂ ਤਾਂ ਉਹ ਤੁਹਾਡਾ ਲਵ ਪਾਰਟਨਰ ਹੈ, ਇੱਥੇ ਮੈਨੂੰ ਇਸ ਤਰ੍ਹਾਂ ਦੀ ਐਨਰਜੀ ਆ ਰਹੀ ਹੈ, ਜਾਂ ਫਿਰ ਤੁਹਾਡਾ ਕੋਈ ਦੋਸਤ, ਰਿਸ਼ਤੇਦਾਰ ਵੀ ਹੋ ਸਕਦਾ ਜਿਸ ਦੀ ਸਲਾਹ ਨਾਲ ਤੁਸੀਂ ਚੱਲਦੇ ਹੋ। ਕਈ ਵਾਰੀ ਹੁੰਦਾ ਹੈ ਨਾ ਕਿ ਕੋਈ ਇਨਸਾਨ, ਜ਼ਰੂਰੀ ਨਹੀਂ ਹੈ ਕਿ ਹਮੇਸ਼ਾ ਲਵ ਪਾਰਟਨਰ ਹੀ ਹੋਵੇ ਸਾਡਾ, ਕੋਈ ਇਨਸਾਨ ਐਸਾ ਵੀ ਹੁੰਦਾ ਹੈ ਜੋ ਹਮੇਸ਼ਾ ਜਿਸ ਦੇ ਨਾਲ ਅਸੀਂ ਰਹਿੰਦੇ ਹਾਂ, ਤਾਂ ਉਹ ਤੁਹਾਨੂੰ ਇਸ ਤਰ੍ਹਾਂ ਦਾ ਦੇਖਦਾ ਹੈ ਜਾਂ ਕਿਸੇ ਦੇ ਨਾਲ ਉਹ ਤੁਹਾਡੇ ਬਾਰੇ ਦੱਸਦਾ ਹੋਏਗਾ ਕਿ ਇਹ ਜੇ ਜੇ ਤੁਸੀਂ ਰਿਲੇਸ਼ਨਸ਼ਿਪ ਵਿੱਚ ਹੋ, ਜੇ ਇਹ ਮੂਵ ਔਨ ਕਰੇਗੀ ਜਾਂ ਕਰੇਗਾ ਵੀ ਕਰ ਜਾਏਗੀ, ਪਰ ਥੋੜੇ ਦਿਨਾਂ ਬਾਅਦ ਜਾਂ ਥੋੜੇ ਮਹੀਨਿਆਂ ਬਾਅਦ ਉਸ ਨੂੰ ਫਿਰ ਉਸ ਇਨਸਾਨ ਦੀ ਯਾਦ ਆਉਣ ਵਾਲੀ ਹੈ। ਇਸ ਤਰ੍ਹਾਂ ਦਾ ਉਹਨਾਂ ਦੇ ਦਿਮਾਗ ਵਿੱਚ ਚੱਲ ਰਿਹਾ ਹੈ, ਉਹ ਇਸ ਤਰ੍ਹਾਂ ਦੀ ਰਾਏ ਤੁਹਾਡੇ ਬਾਰੇ ਰੱਖਦੇ ਹਨ। ਇਸ ਵੇਲੇ ਤੁਸੀਂ ਇੱਕ ਇਕੱਲਾਪਨ, ਖਾਲੀਪਨ, ਨੋ ਕੰਟੈਕਟ, ਕਿਸੇ ਦੇ ਨਾਲ ਕੰਟੈਕਟ, ਜੋ ਵੀ ਤੁਹਾਡਾ ਪਰਸਨ ਹੋਏਗਾ ਉਸ ਦੇ ਨਾਲ ਤੁਹਾਡਾ ਕੋਈ ਕੰਟੈਕਟ ਨਹੀਂ ਚੱਲ ਰਿਹਾ। ਇਸ ਤਰ੍ਹਾਂ ਦੀ ਵੀ ਐਨਰਜੀਜ਼ ਤੁਹਾਡੇ ਫਰੈਂਡਸ ਲੋਕ ਦੇਖ ਰਹੇ ਹਨ ਜਾਂ ਤੁਹਾਡੇ ਰਿਸ਼ਤੇਦਾਰ ਦੇਖ ਰਹੇ ਹਨ ਜਾਂ ਤੁਹਾਡੇ ਫੈਮਿਲੀ ਮੈਂਬਰ ਵੀ ਫੀਲ ਕਰ ਰਹੇ ਹਨ ਤੁਹਾਡੇ ਲਈ। ਇਸ ਤਰ੍ਹਾਂ ਦੀ ਐਨਰਜੀਜ਼ ਆਈ ਹੈ, ਜੇ ਤੁਹਾਡੇ ਨਾਲ ਰੈਜ਼ੋਨੇਟ ਹੋਈ ਹੈ ਤਾਂ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ। ਚਲੋ ਜੀ, ਹੁਣ ਦੇਖ ਲੈਂਦੇ ਹਾਂ ਜਿਨ੍ਹਾਂ ਨੇ ਨੰਬਰ ਪੰਜ ਵਾਲਾ ਕਾਰਡ ਚੁਣਿਆ ਹੈ ਤੇ ਉਹ ਇਨਸਾਨ ਤੁਹਾਡੇ ਬਾਰੇ ਕੀ ਸੋਚਦਾ ਹੈ, ਉਹਨਾਂ ਦੀ ਰਾਏ ਤੁਹਾਡੇ ਬਾਰੇ ਕੀ ਹੈ। ਓਕੇ, ਹਾਈ ਪ੍ਰੀਸਟ। ਹਮ ਦੇਖੋ ਜੀ, ਇਹ ਇਨਸਾਨ ਤੁਹਾਡੇ ਬਾਰੇ ਸੋਚਦਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਗਿਆਨੀ ਹੋ। ਇੱਕ ਤਾਂ ਇਹ ਸੋਚਦਾ ਹੈ, ਦੂਸਰਾ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ। ਕੁਝ ਵੀ ਕਰ ਸਕਦੇ ਹੋ ਮਤਲਬ ਤੁਸੀਂ ਕੋਈ ਵੀ ਕੰਮ, ਜੇ ਜਿਸ ਵਿੱਚ ਕੋਈ ਵੀ ਕੰਮ ਤੁਸੀਂ ਸ਼ੁਰੂ ਕਰੋਗੇ, ਉਹਦੇ ਵਿੱਚ ਤੁਹਾਨੂੰ ਸਫਲਤਾ ਮਿਲੇਗੀ ਹੀ ਮਿਲੇਗੀ। ਤੁਹਾਡੇ ਕੋਲ ਉਹ ਸਮਝਦੇ ਹਨ ਕਿ ਈਸ਼ਵਰ ਦਾ ਸਾਥ ਹੈ, ਈਸ਼ਵਰ ਦੇ ਪਰਮਾਤਮਾ ਦਾ ਬਲੇਸਿੰਗਸ ਹੈ, ਆਪਣਿਆਂ ਦਾ ਸਾਥ ਹੈ ਤੇ ਤੁਹਾਡੇ ਆਸ-ਪਾਸ ਜੋ ਵੀ ਚੀਜ਼ਾਂ ਹਨ ਉਹ ਬਹੁਤ ਪੋਜ਼ਿਟਿਵ ਹਨ, ਠੀਕ ਹੈ? ਤੁਹਾਡਾ ਔਰਾ ਬਹੁਤ ਜ਼ਿਆਦਾ ਪੋਜ਼ਿਟਿਵ ਹੈ। ਇਸ ਤੋਂ ਇਲਾਵਾ ਉਹ ਇਨਸਾਨ ਜਿਹਦੇ ਬਾਰੇ ਤੁਸੀਂ ਪੁੱਛਿਆ ਹੈ, ਉਹ ਸੋਚਦਾ ਹੈ ਕਿ ਤੁਹਾਨੂੰ ਨਾ ਕੁਝ ਚੀਜ਼ਾਂ ਦਾ ਪਹਿਲੇ ਹੀ ਪਤਾ ਚੱਲ ਜਾਂਦਾ ਹੈ, ਆਭਾਸ ਹੋ ਜਾਂਦਾ ਜਿਹੜੀਆਂ ਚੀਜ਼ਾਂ ਹੋਣ ਵਾਲੀਆਂ ਹੁੰਦੀਆਂ ਹਨ। ਜਿਸ ਤਰ੍ਹਾਂ ਕਿ ਕਹਿੰਦੇ ਹਨ ਕਿ ਇੱਕ ਪਾਵਰ ਰਹਿੰਦੀ ਹੈ, ਜੇ ਤੁਸੀਂ ਇਹਨਾਂ ਚੀਜ਼ਾਂ ਵਿੱਚ ਵਿਸ਼ਵਾਸ ਰੱਖਦੇ ਹੋ ਤੇ ਇੱਕ ਪਾਵਰ ਰਹਿੰਦੀ ਹੈ ਕਿਸੇ ਵੀ ਇਨਸਾਨ ਦੇ ਵਿੱਚ, ਉਹ ਪਾਵਰ ਤੁਹਾਡੇ ਅੰਦਰ ਹੈ ਕਿ ਸਾਹਮਣੇ ਵਾਲਾ ਇਨਸਾਨ ਤੁਹਾਨੂੰ ਕੀ ਹੁਣ ਅੱਗੋਂ ਬੋਲੇਗਾ ਜਾਂ ਕੁਝ ਚੀਜ਼ਾਂ ਕੀ ਹੋਣ ਵਾਲੀਆਂ ਹਨ, ਉਸ ਦਾ ਤੁਹਾਨੂੰ ਪਹਿਲੇ ਹੀ ਪਤਾ ਚੱਲ ਜਾਂਦਾ ਹੈ। ਤੁਸੀਂ ਨਾ ਆਪਣੀ ਲਾਈਫ ਵਿੱਚ ਬਹੁਤ ਜ਼ਿਆਦਾ ਸਫਲ ਹੋ ਔਰ ਤੁਹਾਡੇ ਕੋਲ ਬਹੁਤ ਗਿਆਨ ਹੈ, ਨੌਲੇਜ ਹੈ, ਤੁਹਾਡੇ ਕੋਲ ਸਭ ਕੁਝ ਹੈ। ਸਭ ਕੁਝ ਦਾ ਮਤਲਬ ਇਹ ਹੈ ਕਿ ਤੁਸੀਂ ਇੱਕ ਗੋਡ ਗਿਫਟਡ ਪਰਸਨ ਹੋ। ਤੁਹਾਡੇ ਕੋਲ ਕੁਝ ਨਾ ਕੁਝ ਇੱਕ ਐਸਾ ਟੈਲੈਂਟ ਹੋਏਗਾ ਜੋ ਸਾਰਿਆਂ ਦੇ ਵਿੱਚ ਨਹੀਂ ਹੁੰਦਾ, ਠੀਕ ਹੈ? ਜਿਸ ਤਰ੍ਹਾਂ ਕਿ ਕੁਝ ਵੀ ਹੋ ਸਕਦਾ, ਤੁਸੀਂ ਅੱਛਾ ਗਾਣਾ ਗਾਉਂਦੇ ਹੋਵੋਗੇ ਜਾਂ ਕੋਈ ਵੀ ਐਸੀ ਪ੍ਰਤਿਭਾ ਜ਼ਰੂਰ, ਟੈਲੈਂਟ ਤੁਹਾਡੇ ਅੰਦਰ ਹੈ ਜਿਸ ਨੂੰ ਕੋਈ ਵੀ, ਜਿਸ ਤਰ੍ਹਾਂ ਕਹਿੰਦੇ ਹਨ ਨਾ ਕਿ ਇਹ ਚੀਜ਼ ਸਿੱਖਣ ਦੇ ਨਾਲ ਵੀ ਨਹੀਂ ਆਉਂਦੀ ਹੈ, ਹੈ ਨਾ, ਕਿ ਸਿੱਖਣ ਦੇ ਨਾਲ ਵੀ ਇਹ ਚੀਜ਼ ਨਹੀਂ ਆਉਂਦੀ ਹੈ, ਪਰ ਇਹ ਗੋਡ ਗਿਫਟਡ ਹੈ। ਕੁਝ ਤਾਂ ਐਸੀ ਚੀਜ਼ ਹੈ। ਜੇ ਤੁਹਾਡੇ ਨਾਲ ਰੈਜ਼ੋਨੇਟ ਹੋਈ ਹੈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਇਹ ਜੋ ਇਨਸਾਨ ਹਨ ਨਾ ਜਿਹਦੇ ਬਾਰੇ ਤੁਸੀਂ ਪੁੱਛਿਆ, ਇਹ ਤੁਹਾਨੂੰ ਜਾਣਨਾ ਚਾਹੁੰਦੇ ਹਨ ਕਿਉਂਕਿ ਤੁਸੀਂ ਇੱਕ ਸਫਲ ਇਨਸਾਨ ਹੋ, ਪਰ ਉਹ ਤੁਹਾਨੂੰ ਜਾਣ ਨਹੀਂ ਪਾਉਂਦੇ ਹਨ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਨਾ ਕਿ ਗੋਡ ਗਿਫਟਡ ਇਨਸਾਨ ਹੋ ਤੁਸੀਂ, ਮਤਲਬ ਬਹੁਤ ਗਿਆਨੀ ਕਹਿ ਲਓ, ਪਰਮਾਤਮਾ ਦੀ ਬਲੇਸਿੰਗਸ ਤੁਹਾਡੇ ਅੰਦਰ ਹੈ, ਬਹੁਤ ਅੱਛੇ ਇਨਸਾਨ, ਬਹੁਤ ਹੀ ਪਿਓਰ ਸੋਲ ਮੈਨੂੰ ਇੱਥੇ ਦਿਖਾਈ ਦੇ ਰਹੀ ਹੈ ਨੰਬਰ ਪੰਜ ਤੁਹਾਡੀ। ਸੋ ਐਸੀ ਨੰਬਰ ਪੰਜ ਵਾਲਿਆਂ ਦੀ ਰੀਡਿੰਗ ਜੇ ਤੁਹਾਡੇ ਨਾਲ ਰੈਜ਼ੋਨੇਟ ਹੋਈ ਹੈ, ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।